ਤਾਂ punjab ਦੀ ਖੂਬ ਲੁੱਟਮਾਰ ਕੀਤੀ। Punjab ਦੇ ਅੰਦਰ ਖੂਬ ਕਰਪਸ਼ਨ ਦਾ ਰਾਜ ਰਿਹਾ, ਭ੍ਰਿਸ਼ਟਾਚਾਰ ਦਾ ਰਾਜ ਰਿਹਾ। ਅਸੀਂ ਜਦੋਂ ਬਤੌਰ ਆਮ ਆਦਮੀ ਪਾਰਟੀ ਨੇ 2017 ਚ ਫਸਟ ਟਾਈਮ ਇਲੈਕਸ਼ਨ ਵਿਧਾਨ ਸਭਾ ਦੀ ਲੜੀ ਸੀ ਔਰ ਪਹਿਲੀ ਇਲੈਕਸ਼ਨ ਲੜਦੇ ਹੋਏ punjab ਦੇ ਲੋਕਾਂ ਨੇ ਸਾਨੂੰ ਇਹ ਰੋਲ ਦਿੱਤਾ ਕਿ ਤੁਸੀਂ ਆਪੋਜੀਸ਼ਨ 'ਚ ਬੈਠ ਕੇ 5 ਸਾਲ ਦੇਖੋ ਕਿ ਸਰਕਾਰ ਜਿਹੜੀ ਕਿਸ ਤਰ੍ਹਾਂ ਕੰਮ ਕਰਦੀ ਆ। ਔਰ ਸਰਕਾਰ ਨਿਭਾਉਣ ਦੀ ਭੂਮਿਕਾ ਜਿਹੜੀ ਆ, ਉਹ ਕਾਂਗਰਸ ਪਾਰਟੀ ਕੋਲੇ ਚਲੀ ਗਈ। ਆਮ ਆਦਮੀ ਪਾਰਟੀ ਦੇ 20 ਐਮਐਲਏ ਔਰ ਕਾਂਗਰਸ ਪਾਰਟੀ ਦੇ 77 ਐਮਐਲਏ ਜਿਹੜੇ ਸੀ punjab ਦੀ ਵਿਧਾਨ ਸਭਾ ਸੀ। ਬਤੌਰ ਲੀਡਰ ਆਫ ਆਪੋਜੀਸ਼ਨ 3.5 ਸਾਲ ਮੇਰੇ ਵੱਲੋਂ ਭੂਮਿਕਾ ਨਿਭਾਈ ਗਈ ਔਰ 1.5 ਸਾਲ ਦੂਸਰੇ ਵਿਅਕਤੀਆਂ ਨੇ ਆਪਣੀ ਉਹ ਭੂਮਿਕਾ ਨਿਭਾਈ। ਮੈਂ ਉਸ ਸਮੇਂ ਵੀ ਸਮੇਂ-ਸਮੇਂ ਸਿਰ ਕਾਂਗਰਸ ਦਾ ਭ੍ਰਿਸ਼ਟਾਚਾਰ ਦਾ ਜਿਹੜਾ ਰਾਜ ਸੀ, ਉਹਨੂੰ ਉਜਾਗਰ ਕਰਦੇ ਸੀ। ਤੁਹਾਡੇ ਜਰੀਏ punjab ਦੇ ਲੋਕਾਂ ਨੂੰ ਦੱਸਦੇ ਸੀ ਕਿ ਕਿਸ ਤਰ੍ਹਾਂ ਐਸਸੀ ਐਸਟੀ ਦਾ ਸਕਾਲਰਸ਼ਿਪ ਖਾਧਾ ਗਿਆ। ਤੁਹਾਡੇ ਯਾਦ ਹੋਊਗਾ ਕਿ ਪ੍ਰੈਸ ਕਾਨਫਰੰਸ ਵੀ ਹੋਈ ਸੀ, ਬਹੁਤ ਵੱਡੇ ਪ੍ਰੋਟੈਸਟ ਹੋਏ ਸੀ ਔਰ punjab ਦੇ ਲੱਖਾਂ ਹੀ ਜਿਹੜੇ ਵਿਦਿਆਰਥੀ ਸੀਗੇ, ਜਿਹੜੇ ਡਿਗਰੀਆਂ ਲੈਣ ਤੋਂ ਵਾਂਝੇ ਰਹਿ ਗਏ ਸੀ, ਜਿਨ੍ਹਾਂ ਦਾ ਸਕਾਲਰਸ਼ਿਪ ਜਿਹੜਾ ਹੈਗਾ ਉਹ ਕਾਂਗਰਸ ਪਾਰਟੀ ਖਾ ਗਈ ਸੀਗੀ। ਇਹ punjab ਦੇ ਦਲਿਤ ਲੋਕਾਂ ਨਾਲ ਵੱਡਾ ਧੋਖਾ ਕਾਂਗਰਸ ਦੇ ਰਾਜ ਦੇ ਸਮੇਂ ਜਿਹੜਾ ਹੋਇਆ ਸੀਗਾ। ਇਸ ਤੋਂ ਬਿਨਾਂ ਉਸ ਸਮੇਂ ਨੌਕਰੀਆਂ ਕਿਵੇਂ ਵੰਡੀਆਂ ਗਈਆਂ, ਆਪਣੇ ਭਾਈ ਭਤੀਜੇ ਚਾਚੇ ਤਾਇਆਂ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਨੌਕਰੀਆਂ ਲਾਈਆਂ ਗਈਆਂ ਔਰ ਆਮ ਜਿਹੜੇ ਲੋਕ ਸੀਗੇ ਉਹਨਾਂ ਨੂੰ ਨੌਕਰੀ ਤੱਕ ਨਹੀਂ ਮਿਲੀ। ਔਰ ਦੂਜੇ ਪਾਸੇ ਜੇ ਆਪਾਂ ਹੁਣ 3.5 ਸਾਲ ਦੇ ਕਾਰਜਕਾਲ ਦੀ ਗੱਲ ਕਰੀਏ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ, ਤਾਂ ਅਸੀਂ 56,000 ਨੌਕਰੀਆਂ ਦੇ ਕੇ, ਉਹ ਵੀ ਬਿਲਕੁਲ ਔਨ ਮੈਰਿਟ ਦੇ ਉੱਤੇ, ਬਿਲਕੁਲ ਕੋਈ ਭਤੀਜਾਵਾਦ ਨਹੀਂ, ਕੋਈ ਭਾਈ ਨਹੀਂ, ਕੋਈ ਚਾਚਾ ਨਹੀਂ, ਕੋਈ ਤਾਇਆ ਨਹੀਂ, 56,000 ਨੌਕਰੀਆਂ ਦਿੱਤੀਆਂ। ਔਰ ਦੂਜੇ ਪਾਸੇ ਜਿਹੜੀਆਂ ਚੰਦ ਕੁ ਨੌਕਰੀਆਂ ਦਿੱਤੀਆਂ ਸੀ ਕਾਂਗਰਸ ਪਾਰਟੀ ਨੇ, ਉਹ ਵੀ ਤੁਹਾਨੂੰ ਪਤਾ ਹੋਊਗਾ ਕਿ ਇੱਕ ਤਾਂ ਰਵਨੀਤ ਸਿੰਘ ਬਿੱਟੂ ਦੇ ਪਰਿਵਾਰ ਸੀਗੀ, ਕਾਂਗਰਸ ਪਰਿਵਾਰ ਸੀਗੀ, ਇੱਕ ਕਾਂਗੜ ਸਾਹਿਬ ਦੇ ਪਰਿਵਾਰ ਸੀਗੀ, ਇੱਕ ਦੋ ਹੋਰ ਮਿਨਿਸਟਰ ਨੇਗੇ ਉਹਨਾਂ ਦੇ ਪਰਿਵਾਰ ਸੀ। ਯਾਨੀ ਉਸ ਸਮੇਂ ਕੈਬਨਿਟ ਜਿਹੜੀ ਆ ਇਸ ਗੱਲ ਲਈ ਬਹਿੰਦੀ ਸੀਗੀ ਕਿ ਨੌਕਰੀਆਂ ਕਿਵੇਂ ਪਰਿਵਾਰਾਂ 'ਚ ਵੰਡੀਆਂ ਜਾਣ, ਉਹ ਵੀ ਕਾਂਗਰਸ ਪਾਰਟੀ ਦੇ ਪਰਿਵਾਰਾਂ 'ਚ ਵੰਡੀਆਂ ਜਾਣ। ਪਰ ਲੇਕਿਨ ਸਾਡੀ ਜਦੋਂ ਕੈਬਨਿਟ ਬਹਿੰਦੀ ਆ ਤਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜਾ punjab ਦੇ ਲੋਕਾਂ ਦੇ ਨਾਲ, punjab ਦੇ ਨੌਜਵਾਨਾਂ ਦੇ ਨਾਲ ਵਾਅਦਾ ਕੀਤਾ ਸੀਗਾ ਕਿ ਜਦੋਂ ਮੇਰਾ ਹਰਾ ਪੈਨ ਚੱਲੂਗਾ ਤਾਂ punjab ਦੀ ਜਵਾਨੀ ਦੇ ਲਈ ਚੱਲੂਗਾ, punjab ਦੇ ਮੁੰਡੇ ਕੁੜੀਆਂ ਦੇ ਲਈ ਚੱਲੂਗਾ। ਇਹ ਵਾਅਦਾ ਮੇਰੇ ਯਾਦ ਆ, ਅਸੀਂ ਇਕੱਠਿਆਂ ਨੇ ਕੀਤਾ ਸੀਗਾ। ਮਾਨ ਸਾਹਿਬ ਨੇ ਲੋਕਾਂ ਨਾਲ ਵਾਅਦਾ ਕੀਤਾ ਸੀ ਬਹੁਤ ਵੱਡੀ ਪ੍ਰੈਸ ਕਾਨਫਰੰਸ ਦੇ ਵਿੱਚ। ਔਰ ਪਹਿਲੀ ਜਿਹੜੀ ਕਾਨਫਰੰਸ, ਪਹਿਲੀ ਕੈਬਨਿਟ ਦੀ ਮੀਟਿੰਗ ਹੋਈ ਸੀ punjab ਦੀ 2022 ਤੋਂ ਬਾਅਦ, ਜਦੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਬਣੇ, ਤਾਂ 30,000 ਨੌਕਰੀਆਂ ਇਸ਼ਤਿਹਾਰ ਇਕੱਠਾ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਸਮੇਂ ਹੋਇਆ ਸੀਗਾ।
ਔਰ ਹੁਣ ਤੱਕ ਉਹ ਵਧਦਾ ਵਧਦਾ ਕਾਫਲਾ 56,000 ਨੌਕਰੀਆਂ ਦਾ ਪਾਰ ਕਰ ਗਿਆ। ਮੈਂ ਐਗਜ਼ਾਮਪਲ, ਮੈਂ ਉਦਾਹਰਣ ਤਾਂ ਦੇ ਰਿਹਾ ਕਿ ਉਹਨਾਂ ਦੇ ਸਮੇਂ ਚਾਚੇ ਤਾਇਆਂ ਨੂੰ ਨੌਕਰੀਆਂ ਮਿਲਦੀਆਂ ਸੀ, ਆਪਣਿਆਂ ਨੂੰ ਨੌਕਰੀਆਂ ਮਿਲਦੀਆਂ ਸੀ, ਔਰ ਅੱਜ ਲੋਕਾਂ ਦੇ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਨੌਕਰੀਆਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਰਹੇ ਨੇਗੇ। ਕਿਉਂਕਿ 10 ਦਸੰਬਰ 2021 ਨੂੰ ਤੁਹਾਡੇ ਯਾਦ ਹੋਊਗਾ, ਤੁਹਾਡੀ ਮੈਂ ਮੈਮਰੀ ਰੀਫਰੈਸ਼ ਕਰ ਰਿਹਾ ਗਾ, 10 ਦਸੰਬਰ 2021 ਨੂੰ ਇੱਕ punjab ਕਾਂਗਰਸ ਭਵਨ ਦੇ ਅੰਦਰ ਲੜਾਈ ਹੋਈ ਸੀ ਦੋ ਮੰਤਰੀਆਂ ਦੀ। ਦੋ ਮੰਤਰੀ ਲੜੇ ਸੀ, ਜਿਹਦੇ ਵਿੱਚ ਸੁੱਖੀ ਰੰਧਾਵਾ ਤੇ ਸ਼ਾਇਦ ਰਾਣਾ ਗੁਰਜੀਤ ਜੀ। ਦੋ ਵਿਅਕਤੀਆਂ ਨੇ ਐਲੀਗੇਸ਼ਨ ਲਾਏ ਸੀ ਕਿ ਸਾਡੇ ਟਰਾਂਸਫਰਾਂ, ਪੁਲਿਸ ਦੀਆਂ ਟਰਾਂਸਫਰਾਂ, ਡਿਫਰੈਂਟ ਡਿਪਾਰਟਮੈਂਟ ਦੀਆਂ, ਉਹ ਭ੍ਰਿਸ਼ਟਾਚਾਰ ਦੇ ਨਾਲ ਹੁੰਦੀਆਂ ਨੇਗੀਆਂ, ਉਹ ਪੈਸੇ ਲੈ ਕੇ ਹੁੰਦੀਆਂ ਨੇਗੀਆਂ। ਇਹ ਕਾਂਗਰਸ ਭਵਨ ਦੀ ਖਬਰ ਸੀ। ਇਹ ਤੁਹਾਡੇ ਬਹੁਤ ਸਾਰੇ ਸਾਥੀਆਂ ਨੇ ਉਸ ਖਬਰ ਨੂੰ ਆਪਣੇ ਆਪਣੇ ਅਖਬਾਰਾਂ 'ਚ ਲਿਖਿਆ ਸੀਗਾ ਕਿ ਅੱਜ ਦੋ ਮੰਤਰੀ ਆਪਸ ਵਿੱਚ ਭਿੜੇ। ਕਿਸ ਗੱਲ ਨੂੰ ਲੈ ਕੇ? ਕਿ ਜਿਹੜੀ ਕਰਪਸ਼ਨ ਬਦਲੀਆਂ 'ਚ ਹੋ ਰਹੀ ਆ, ਜਿਹੜੀ ਕਰਪਸ਼ਨ ਨੌਕਰੀਆਂ 'ਚ ਹੋ ਰਹੀ ਆ, ਇਸ ਗੱਲ ਨੂੰ ਲੈ ਕੇ ਇੱਕ ਵੱਡਾ ਬਵਾਲ ਜਿਹੜਾ ਉਸ ਸਮੇਂ ਕਾਂਗਰਸ ਭਵਨ 'ਚ ਖੜ੍ਹਾ ਹੋਇਆ ਸੀ। ਦੋ ਸੀਨੀਅਰ ਕੈਬਨਿਟ ਦੇ ਮੰਤਰੀ ਜਿਹੜੇ ਲੜੇ ਸੀ, ਜਿਹੜੇ ਅੱਜ ਵੀ punjab ਦੀ ਕਾਂਗਰਸ ਪਾਰਟੀ ਦੇ ਵਿੱਚ ਨੇ, ਜਿਹੜੇ ਅੱਜ ਵੀ ਮੈਂ ਸਮਝਦਾ ਮੈਂਬਰ ਪਾਰਲੀਮੈਂਟ ਦੀ ਭੂਮਿਕਾ ਨਿਭਾ ਰਹੇ ਨੇ ਔਰ ਬਤੌਰ ਵਿਧਾਇਕ ਦੀ ਭੂਮਿਕਾ ਨਿਭਾ ਰਹੇ ਨੇ। ਇਹ ਉਹਨਾਂ ਦੀ ਲੜਾਈ ਦਾ ਮੈਂ ਜ਼ਿਕਰ ਤਾਂ ਕਰ ਰਿਹਾ ਕਿਉਂਕਿ ਜੋ ਨਵਜੋਤ ਕੌਰ ਸਿੱਧੂ ਨੇ ਕਿਹਾ ਕਿ 500 ਕਰੋੜ ਰੁਪਏ ਦੇ ਵਿੱਚ ਮੁੱਖ ਮੰਤਰੀ ਸੇਲ ਹੁੰਦਾਗਾ, ਮੁੱਖ ਮੰਤਰੀ, ਕਾਂਗਰਸ ਪਾਰਟੀ ਦੀ ਗੱਲ ਕਰੀਏ, ਮੁੱਖ ਮੰਤਰੀ ਵਿਕਾਊ ਹੈ। ਅੱਜ ਕਾਂਗਰਸ ਪਾਰਟੀ ਨੂੰ ਆਪਣੇ ਦਫ਼ਤਰ ਦੇ ਅੱਗੇ ਬੋਰਡ ਲਾ ਲੈਣਾ ਚਾਹੀਦਾ ਕਿ ਸਾਡਾ ਮੁੱਖ ਮੰਤਰੀ ਵਿਕਾਊ ਆ। ਪਹਿਲਾਂ 500 ਕਰੋੜ ਰੁਪਏ 'ਚ ਵਿਕਦਾ ਸੀਗਾ, ਸ਼ਾਇਦ ਰੇਟ ਸਮੇਂ ਦੇ ਮੁਤਾਬਕ ਵੱਧ ਗਿਆ। ਹੁਣ ਤਾਂ ਪ੍ਰਾਪਰਟੀ ਦੇ ਹਿਸਾਬ ਨਾਲ ਲਾਈਏ ਰੇਟ ਤਾਂ ਉਹ 700-800 ਕਰੋੜ 'ਚ ਹੋ ਗਿਆ ਹੋਣਾ, ਹੁਣ ਤਾਂ ਰੇਟ ਵੱਧ ਗਿਆ ਹੋਣਾ। ਸੋ ਕਾਂਗਰਸ ਜਿਹੜਾ ਭਵਨ ਆ, ਉਹਦੇ ਅੰਦਰ ਕਾਂਗਰਸ ਪਾਰਟੀ ਨੂੰ ਬੋਰਡ ਲਾ ਲੈਣਾ ਚਾਹੀਦਾ ਕਿ ਸਾਡੇ ਮੁੱਖ ਮੰਤਰੀ ਦੇ ਅਹੁਦਾ ਇੰਨਾ, ਐਮਐਲਏ ਦਾ ਅਹੁਦਾ ਇੰਨਾ, ਵਜ਼ੀਰ ਜੇ ਸਰਕਾਰ ਬਣੀ ਤਾਂ ਇੰਨਾ, ਐਮਸੀ ਦਾ ਇੰਨਾ, ਸਰਪੰਚ ਦਾ ਇੰਨਾ, ਪੰਚ ਦਾ ਇੰਨਾ। ਇਹ ਬੋਰਡ ਜਿਹੜੇ ਨੇਗੇ, ਮੈਂ ਸਮਝਦਾ ਕਾਂਗਰਸ ਪਾਰਟੀ ਨੂੰ ਆਪਣੇ ਕਾਂਗਰਸ ਭਵਨ ਦੇ ਅੱਗੇ ਲਾ ਲੈਣੇ ਚਾਹੀਦੇ ਨੇ ਕਿ ਤੁਹਾਡੇ ਅੰਦਰ ਕੀ ਚੱਲ ਰਿਹਾ ਗਾ। ਕਿਉਂ? ਕਿਉਂਕਿ ਅੱਜ 4 ਦਿਨ ਹੋ ਗਏ, ਅੱਜ 4 ਦਿਨ ਹੋ ਗਏ, ਕਾਂਗਰਸ ਪਾਰਟੀ ਦੇ ਨੈਸ਼ਨਲ ਪ੍ਰੈਜ਼ੀਡੈਂਟ ਦਾ ਬਿਆਨ ਨਹੀਂ ਆਇਆ। ਕਾਂਗਰਸ ਪਾਰਟੀ ਦੇ ਨੈਸ਼ਨਲ ਪ੍ਰੈਜ਼ੀਡੈਂਟ ਖੜਗੇ ਸਾਹਿਬ ਕਿਉਂ ਚੁੱਪ ਨੇ? ਕਿ ਇਹ ਪੈਸਾ, ਜਿਹੜਾ ਪੈਸਾ punjab ਤੋਂ ਇਕੱਠਾ ਹੁੰਦਾ ਸੀ, ਜੋ ਲੋਕਾਂ ਦੇ ਧੀਆਂ ਪੁੱਤਾਂ ਦਾ ਖੂਨ ਪਸੀਨੇ ਦੀ ਕਮਾਈ ਦਾ ਪੈਸਾ ਇਕੱਠਾ ਹੁੰਦਾ ਸੀ, ਜਿਹੜਾ ਕਰਪਸ਼ਨ ਚ ਲੁੱਟ ਕੇ ਇਹਨਾਂ ਦੀ ਸੈਂਟਰਲ ਲੀਡਰਸ਼ਿਪ ਕੋਲ ਜਾਂਦਾ ਸੀ, ਕੀ ਉਹ ਖੜਗੇ ਸਾਹਿਬ ਕੋਲ ਜਾਂਦਾ ਸੀ? ਕੀ ਉਹ ਕਾਂਗਰਸ ਪਾਰਟੀ ਕੋਲ ਜਾਂਦਾ ਸੀਗਾ? ਇਹ ਗੱਲ ਅੱਜ 4 ਦਿਨ ਹੋ ਗਏ, 4 ਦਿਨਾਂ ਦੇ ਅੰਦਰ ਕਾਂਗਰਸ ਪਾਰਟੀ ਇਹ ਸਪਸ਼ਟ ਨਹੀਂ ਕਰ ਸਕੀ ਕਿ punjab 'ਚ ਜਿਹੜਾ ਪੈਸਾ ਆਉਂਦਾ ਸੀ ਲੁੱਟ ਕੇ, ਉਹ ਕਿਹੜੇ-ਕਿਹੜੇ ਵਿਅਕਤੀਆਂ ਕੋਲੇ ਜਾਂਦਾ ਸੀ। ਔਰ ਦੂਸਰੇ ਪਾਸੇ ਅੱਜ 3.5 ਦਿਨ ਹੋ ਗਏ, 350 ਕਰੋੜ ਰੁਪਏ ਦਾ ਐਲੀਗੇਸ਼ਨ ਜਾਖੜ ਸਾਹਿਬ ਨੇ ਲਾਇਆ ਸੀਗਾ ਕਿ 350 ਕਰੋੜ 'ਚ ਸੈਕੰਡ ਮੁੱਖ ਮੰਤਰੀ ਵਿਕਿਆ ਸੀਗਾ, ਤੇ ਅੱਜ ਤੱਕ ਨਾ ਸੈਕੰਡ ਮੁੱਖ ਮੰਤਰੀ ਚੰਨੀ ਸਾਹਿਬ ਨੇ ਜਵਾਬ ਦਿੱਤਾ, ਨਾ ਪਹਿਲੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਜਵਾਬ ਦਿੱਤਾ, ਨਾ ਇਹਨਾਂ ਦੀ ਸੈਂਟਰਲ ਲੀਡਰਸ਼ਿਪ ਨੇ ਜਵਾਬ ਦਿੱਤਾ। ਸੋ ਮੈਂ ਸਮਝਦਾ ਅੱਜ punjab ਦੇ ਲੋਕਾਂ ਦੇ ਸਾਹਮਣੇ ਤਸਵੀਰ ਸਾਫ਼ ਆ ਕਿ ਕਾਂਗਰਸ ਪਾਰਟੀ ਦਾ ਦੂਜਾ ਨਾਮ ਭ੍ਰਿਸ਼ਟਾਚਾਰ ਆ। ਮੈਂ ਇਸੇ ਲਈ ਕਹਿ ਰਿਹਾਗਾ ਕਿ ਉਹਨਾਂ ਨੂੰ ਵੱਡੇ ਵੱਡੇ ਬੋਰਡ ਲਾ ਲੈਣੇ ਚਾਹੀਦੇ ਨੇ ਆਪਣੀ ਪਾਰਟੀ ਦੇ ਦਫ਼ਤਰਾਂ ਦੇ ਵਿੱਚ ਕਿ ਇੱਥੇ ਆਓ, ਮੁੱਖ ਮੰਤਰੀ ਦਾ ਅਹੁਦਾ ਖਰੀਦ ਕੇ ਲੈ ਜਾਓ, ਇੱਥੇ ਆਓ, ਇੱਥੇ ਆ ਕੇ ਐਮਐਲਏ ਦੀ ਟਿਕਟ ਲੈ ਜਾਓ, ਇੱਥੇ ਆਓ, ਇੱਥੇ ਆ ਕੇ ਐਮਸੀ ਦੀ ਜਿਹੜੀ ਟਿਕਟ ਵਿਕਾਊ ਆ। ਸੋ ਕਹਿਣ ਦਾ ਭਾਵ ਆ, ਅੱਜ punjab ਦੇ ਅੰਦਰ ਕਾਂਗਰਸ ਪਾਰਟੀ ਇੱਕ ਵਿਕਾਊ ਪਾਰਟੀ ਹੋ ਗਈ, ਉਹ ਵੀ ਭ੍ਰਿਸ਼ਟਾਚਾਰੀ ਪਾਰਟੀ ਹੋ ਗਈ, ਇਹ punjab ਦੇ ਲੋਕਾਂ ਨੂੰ ਸਮਝ ਆ ਗਈ। ਔਰ ਦੂਸਰੇ ਪਾਸੇ ਇਹਨਾਂ ਦੇ ਕਰਨਾਟਕਾ ਦੇ ਡਿਪਟੀ ਸੀਐਮ ਕੀ ਕਹਿ ਰਹੇ ਨੇ ਕਿ ਨਵਜੋਤ ਕੌਰ ਸਿੱਧੂ ਦਾ ਇਲਾਜ ਹੋਣਾ ਚਾਹੀਦਾ, ਮੈਂਟਲੀ ਇਲਾਜ ਹੋਣਾ ਚਾਹੀਦਾ। ਮੇਰੀ ਉਸ ਔਰਤ ਦੇ ਨਾਲ, ਨਵਜੋਤ ਕੌਰ ਸਿੱਧੂ ਜੀ ਦੇ ਨਾਲ ਬਹੁਤ ਹਮਦਰਦੀ ਆ, ਕਿਉਂਕਿ ਉਹ ਕੈਂਸਰ ਦੀ ਸਰਵਾਈਵਰ ਆ। ਉਹ ਇੱਕ ਵੱਡੀ ਜੰਗ ਲੜ ਕੇ, ਕੈਂਸਰ ਦੇ ਖਿਲਾਫ ਇੱਕ ਵੱਡੀ ਜੰਗ ਲੜ ਕੇ ਫੇਰ ਆ ਕੇ punjab ਦੇ ਲੋਕਾਂ ਦੀ ਗੱਲ ਕਰਦੀ ਆ, ਫੇਰ ਆ ਕੇ ਉਹਨੇ punjab ਦੇ ਲੋਕਾਂ ਦੇ ਵਿੱਚ ਵਿਚਰਨ ਲੱਗੀ ਆ। ਸੋ ਉਸ ਔਰਤ ਨੂੰ ਇਹ ਕਹਿਣਾ ਕਿ ਇਹਦਾ ਦਿਮਾਗੀ ਇਲਾਜ ਦੀ ਜ਼ਰੂਰਤ ਆ, ਦਿਮਾਗੀ ਇਲਾਜ ਦੀ ਜ਼ਰੂਰਤ ਮੈਂ ਸਮਝਦਾ ਨਵਜੋਤ ਕੌਰ ਸਿੱਧੂ ਨੂੰ ਨਹੀਂ ਹੈਗੀ। ਅੱਜ ਦਿਮਾਗੀ ਇਲਾਜ ਦੀ ਜਿਹੜੀ ਜ਼ਰੂਰਤ ਆ, ਉਹ ਕਾਂਗਰਸ ਪਾਰਟੀ ਨੂੰ ਆ ਪੂਰੀ ਨੂੰ, ਅੱਜ ਉਹਨਾਂ ਦੇ ਪ੍ਰਧਾਨ ਨੂੰ ਆ, ਅੱਜ ਉਹਨਾਂ ਦੇ ਲੀਡਰ ਆਫ ਆਪੋਜੀਸ਼ਨ ਨੂੰ ਆ। ਚਲੋ ਛੱਡ ਦਿਓ ਸੈਂਟਰਲ ਲੀਡਰਸ਼ਿਪ ਨੂੰ, ਅੱਜ punjab ਦੇ ਜਿਹੜੇ ਲੀਡਰ ਨੇ, punjab ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਜੀ, ਉਹਦੇ ਮੂੰਹ ਨੂੰ ਜਿੰਦਰਾ ਲੱਗ ਗਿਆ। ਅੱਜ ਲੀਡਰ ਆਫ the opposition Bajwa ਸਾਹਿਬ, ਉਹਨਾਂ ਦੇ ਮੂੰਹ ਨੂੰ ਜਿੰਦਰਾ ਲੱਗ ਗਿਆ। ਅੱਜ 4-4 ਦਿਨ ਦਾ, 5-5 ਦਿਨ ਦਾ ਸਮਾਂ ਲੰਘ ਗਿਆ, ਅੱਜ ਤੱਕ ਨਾ ਰਾਜਾ ਵੜਿੰਗ ਜੀ ਨੇ ਇੱਕ ਸਟੇਟਮੈਂਟ ਦਿੱਤੀ ਆ, ਨਾ ਮੈਂ ਸਮਝਦਾ ਪ੍ਰਤਾਪ ਸਿੰਘ ਬਾਜਵਾ ਨੇ ਦਿੱਤੀ ਆ। ਇਹਨਾਂ ਵਿਅਕਤੀਆਂ ਨੇ ਹੁਣ ਤੱਕ ਸਟੇਟਮੈਂਟ ਕਿਉਂ ਨਹੀਂ ਦਿੱਤੀ ਆਫੀਸ਼ੀਅਲੀ? ਨਾ ਇਹਨਾਂ ਦੀ ਸੈਂਟਰਲ ਲੀਡਰਸ਼ਿਪ ਨੇ ਦਿੱਤੀ ਆ ਕਿ ਸਾਡੇ ਕੋਲੇ ਪੈਸੇ ਨਹੀਂ ਆਏ ਜਾਂ ਆਏ ਨੇ, ਕਿੱਥੇ ਖਰਚ ਹੋ ਗਏ। ਇਹ ਸਾਰੀ ਗੱਲ ਦੱਸਣੀ ਚਾਹੀਦੀ ਸੀ, ਕਿਉਂਕਿ ਬਹੁਤ ਸੀਰੀਅਸ ਐਲੀਗੇਸ਼ਨ ਆ। 500 ਕਰੋੜ, 350 ਕਰੋੜ, ਔਰ ਦੂਜੇ ਪਾਸੇ ਭਾਰਤੀ ਜਨਤਾ ਪਾਰਟੀ ਪਿੱਛੇ ਨਹੀਂ ਹੈਗੀ। ਇਹ ਦੋਨੇ ਵਿਅਕਤੀ ਜਿਹੜੇ ਨੇ ਭ੍ਰਿਸ਼ਟਾਚਾਰ ਕਰਕੇ ਪੋਸਟਾਂ ਹਾਸਲ ਕੀਤੀਆਂ, ਚਾਹੇ ਉਹ ਕੈਪਟਨ ਸਾਹਿਬ ਨੇ, ਚਾਹੇ ਉਹ ਸੁਨੀਲ ਜਾਖੜ ਜੀ ਨੇ, ਕੀ ਉਹਨਾਂ ਨੇ ਆਪਣੀ ਪਾਰਟੀ 'ਚ ਉਹਨਾਂ ਨੂੰ ਹੁਣ ਤੱਕ ਕਿਉਂ ਨਹੀਂ ਕੱਢਿਆ? ਕਿ ਜਿਹੜੇ ਵਿਅਕਤੀ ਭ੍ਰਿਸ਼ਟਾਚਾਰ 'ਚ ਭ੍ਰਿਸ਼ਟਾਚਾਰੀ ਰਹੇ ਨੇ, ਭ੍ਰਿਸ਼ਟਾਚਾਰ ਕਰਦੇ ਰਹੇ ਨੇ, ਭ੍ਰਿਸ਼ਟਾਚਾਰ ਦੇ ਨਾਲ ਉਹਨਾਂ ਦੇ ਪੋਸਟਾਂ ਲਈਆਂ, ਚਾਹੇ ਉਹ ਮੈਂ ਸਮਝਦਾ ਪ੍ਰਧਾਨਗੀ ਦੀ ਹੋਵੇ, ਚਾਹੇ ਉਹ ਮੁੱਖ ਮੰਤਰੀ ਦੀ ਹੋਵੇ, ਹਜੇ ਤੱਕ ਉਹ ਦੋਨੇ ਵਿਅਕਤੀ ਕਾਂਗਰਸ ਪਾਰਟੀ ਛੱਡ ਕੇ ਅੱਜ ਬੀਜੇਪੀ ਦਾ ਹਿੱਸਾ ਬਣੇ ਹੋਏ ਨੇ। ਉਹਨਾਂ ਦੋਨਾਂ ਵਿਅਕਤੀਆਂ ਦੇ ਖਿਲਾਫ ਭਾਰਤੀ ਜਨਤਾ ਪਾਰਟੀ ਬਿਲਕੁਲ ਚੁੱਪ ਆ। ਇਹਦਾ ਮਤਲਬ ਕੀ ਆ ਕਿ ਭਾਰਤੀ ਜਨਤਾ ਪਾਰਟੀ ਦੇ ਅੰਦਰ ਵੀ ਭ੍ਰਿਸ਼ਟਾਚਾਰ ਉਸੇ ਤਰ੍ਹਾਂ ਚੱਲਦਾਗਾ ਜਿਵੇਂ ਕਾਂਗਰਸ ਪਾਰਟੀ ਚੱਲਦਾਗਾ। ਇਹ ਸਪਸ਼ਟ ਆ। ਅੱਜ 4 ਦਿਨ ਹੋ ਚੁੱਕੇ ਨੇ, ਨਾ ਖੜਗੇ ਸਾਹਿਬ ਦਾ ਬਿਆਨ, ਨਾ ਅਮਿਤ ਸ਼ਾਹ ਦਾ ਬਿਆਨ, ਨਾ ਜੇਪੀ ਨੱਡਾ ਸਾਹਿਬ ਦਾ ਬਿਆਨ, ਨਾ punjab ਦੇ ਕਾਂਗਰਸ ਪਾਰਟੀ ਦੇ ਪ੍ਰਧਾਨ ਦਾ ਬਿਆਨ, ਨਾ ਲੀਡਰ ਆਫ the opposition ਦਾ ਬਿਆਨ, ਨਾ ਹੀ ਮੈਂ ਸਮਝਦਾ ਬੀਜੇਪੀ ਨੇ ਜਾਖੜ ਸਾਹਿਬ ਨੂੰ ਜਾਂ ਕੈਪਟਨ ਸਾਹਿਬ ਨੂੰ ਆਪਣੀ ਪਾਰਟੀ ਚੋਂ ਕੱਢਿਆ, ਕਿਉਂਕਿ ਜੇ ਉਹ ਇਮਾਨਦਾਰ ਪਾਰਟੀ ਹੈ ਭਾਰਤੀ ਜਨਤਾ ਪਾਰਟੀ, ਤਾਂ ਭ੍ਰਿਸ਼ਟਾਚਾਰੀ ਨੂੰ ਲਾਂਭੇ ਕਰਨਾ ਚਾਹੀਦਾ, ਉਹਨਾਂ ਨੂੰ ਆਪਣੀ ਪਾਰਟੀ ਚੋਂ ਕੱਢ ਦੇਣਾ ਚਾਹੀਦਾ, ਕਿਉਂਕਿ ਉਹ ਕਹਿ ਰਹੇ ਨੇ ਕਿ ਅਹੁਦੇ ਸੇਲ ਤੇ ਸੀਗੇ, ਅਹੁਦੇ ਸੇਲ ਤੇ ਲੱਗਦੇ ਸੀਗੇ। ਸੋ ਜੇ ਕੈਪਟਨ ਸਾਹਿਬ 500 ਕਰੋੜ ਰੁਪਏ ਦੇ ਕੇ ਬਣੇ ਨੇ, ਤਾਂ ਮੈਂ ਸਮਝਦਾ ਅੱਜ ਭਾਰਤੀ ਜਨਤਾ ਪਾਰਟੀ ਨੂੰ ਚਾਹੀਦਾ ਕਿ ਤੁਰੰਤ ਉਹਨਾਂ ਨੂੰ ਭਾਰਤੀ ਜਨਤਾ ਪਾਰਟੀ ਚੋਂ ਲਾਂਭੇ ਕਰ ਦੇਣਾ ਚਾਹੀਦਾ। ਤੁਰੰਤ ਉਸ ਵਿਅਕਤੀ ਨੂੰ ਜਿਹੜਾ ਹੁਣ ਤੱਕ ਪਿਛਲੇ 7-8 ਸਾਲਾਂ 'ਚ ਇੱਕ ਵਾਰ ਕਿਹਾ ਕਿ 350 ਕਰੋੜ ਰੁਪਏ 'ਚ ਅਹੁਦਾ ਮਿਲ ਰਿਹਾ ਸੀ ਮੈਨੂੰ ਜਾਂ ਕੋਈ ਹੋਰ ਲੈ ਰਿਹਾ ਸੀਗਾ ਜਾਖੜ ਸਾਹਿਬ, ਤਾਂ ਉਹਨੂੰ ਵੀ ਤੁਰੰਤ ਮੈਂ ਸਮਝਦਾ ਪਾਰਟੀ ਚੋਂ ਕੱਢ ਦੇਣਾ ਚਾਹੀਦਾ, ਕਿਉਂਕਿ ਇਹਦਾ ਮਤਲਬ ਕੀ ਆ, ਉਹ ਚੁੱਪ ਰਹੇ। ਉਹਨਾਂ ਨੇ ਕਈ ਵਾਰ ਸੰਵਿਧਾਨ ਦੀ ਸਹੁੰ ਖਾਧੀ ਕਿ ਮੈਂ ਸੱਚਾ ਹੋ ਕੇ, ਜਦੋਂ ਵੀ ਉਹ ਐਮਐਲਏ ਬਣਦੇ ਰਹੇ, ਜਦੋਂ ਵੀ ਐਮਪੀ ਬਣਦੇ ਰਹੇ, ਉਦੋਂ ਸੰਵਿਧਾਨ ਦੀ ਸਹੁੰ ਖਾਂਦੇ ਸੀ। ਜੋ ਸੰਵਿਧਾਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਬਣਾਇਆਗਾ, ਉਹਦੀ ਸਹੁੰ ਖਾਂਦੇ ਰਹੇ ਨੇ। ਤਾਂ ਮੈਂ ਸਮਝਦਾ ਕੋਈ ਵੀ ਵਿਅਕਤੀ ਆ, ਚਾਹੇ ਜਦੋਂ ਸਰਕਾਰ ਦੇ ਵਿੱਚ ਆ ਜਾਂ ਸਰਕਾਰ ਤੋਂ ਬਾਹਰ ਆ, ਜਿਹੜਾ ਪੋਲੀਟੀਕਲ ਲਾਈਨ ਦੇ ਅੰਦਰ ਆ, ਤਾਂ ਉਹਨੂੰ ਸੱਚ ਬੋਲਣਾ ਚਾਹੀਦਾ ਲੋਕਾਂ ਦੇ ਸਾਹਮਣੇ। ਸੋ ਉਹਨਾਂ ਨੇ ਸੱਚ ਨੂੰ 4 ਸਾਲ, 5 ਸਾਲ, 6 ਸਾਲ, 7 ਸਾਲ, 9 ਸਾਲ ਕਿਉਂ ਦਬਾ ਕੇ ਰੱਖਿਆ? ਤਾਂ ਉਹ ਵੀ ਮੈਂ ਸਮਝਦਾ ਬਰਾਬਰ ਦੇ ਦੋਸ਼ੀ ਨੇ। ਜਿਹੜਾ ਸੱਚ ਦਬਾ ਕੇ ਰੱਖਦਾਗਾ, ਉਹ ਵੀ ਓਨਾ ਹੀ ਦੋਸ਼ੀ ਹੁੰਦਾਗਾ ਜਿਹੜਾ ਗਲਤ ਕੰਮ ਕਰ ਰਿਹਾ ਹੁੰਦਾ ਉਹਦੇ ਬਰਾਬਰ ਦਾ। ਸੋ ਮੇਰਾ ਕਹਿਣ ਦਾ ਭਾਵ, ਅੱਜ ਤੱਕ ਇਹਨਾਂ ਪਾਰਟੀਆਂ ਦੇ ਨਾ ਨੈਸ਼ਨਲ ਲੀਡਰਸ਼ਿਪ, ਨਾ ਸਟੇਟ ਦੀ ਲੀਡਰਸ਼ਿਪ ਦਾ ਕੋਈ ਵੀ ਬਿਆਨ ਜਿਹੜਾ ਉਹ ਸਾਹਮਣੇ ਨਹੀਂ ਆਇਆ। ਔਰ ਦੂਸਰਾ ਇਹ ਕਹਿ ਦਿੱਤਾ ਗਿਆ ਕਿ ਨਵਜੋਤ ਕੌਰ ਸਿੱਧੂ ਮੈਂਟਲੀ ਅਪਸੈਟ ਆ। She is by profession doctor. ਬੜਾ ਲੰਬਾ ਅਰਸਾ ਉਹਨਾਂ ਨੇ ਡਾਕਟਰੀ ਸੇਵਾਵਾਂ ਨਿਭਾਈਆਂ ਨੇਗੀਆਂ ਔਰ ਹੁਣੇ-ਹੁਣੇ ਲੰਬਾ ਅਰਸਾ ਉਹਨਾਂ ਨੇ ਕੈਂਸਰ ਚੋਂ ਸਰਵਾਈਵ ਕੀਤਾਗਾ। ਕੈਂਸਰ ਉਹਨਾਂ ਨੂੰ ਬਿਮਾਰੀ ਹੋ ਗਈ ਸੀ, ਉਹ ਠੀਕ ਹੋਏ ਨੇਗੇ। ਮੈਂ ਪ੍ਰਮਾਤਮਾ ਦਾ ਵੀ ਧੰਨਵਾਦ ਕਰਦਾਗਾ। ਔਰ ਦੂਸਰੇ ਪਾਸੇ ਮੈਂ ਸਮਝਦਾਗਾ ਤੇ ਇਲਾਜ ਅੱਜ ਕਾਂਗਰਸ ਪਾਰਟੀ ਦੀ ਜ਼ਰੂਰਤ ਆ ਔਰ ਬੀਜੇਪੀ ਨੂੰ ਜ਼ਰੂਰਤ ਆ। Thank.